ਲਓ ਜੀ, ਇੱਕ ਆਪਾਂ ਹੋਰ ਸਰੋਤੇ ਨਾਲ ਜੁੜ ਚੱਲੇ ਆ ਤੇ ਉਹਨਾਂ ਦੇ ਘਰ ਚੱਲਦੇ ਹਾਂ ਆਪਾਂ। ਆ ਗਏ ਜੀ, ਆ ਲਓ। ਇਹ ਵੀ ਬਾਈ ਜੀ ਆਪਣੇ F M ਬਠਿੰਡਾ ਦਾ ਬੋਲਦੇ ਨੇ।
ਹੈਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਮਾੜਾ ਜਿਹਾ ਉਧਰ ਧੁੱਪੇ ਹੋ ਜੀ ਮਾੜਾ ਨਾ।
ਲਓ ਜੀ, ਲਓ ਲਓ।
ਹਾਂ, ਤੁਹਾਡੀ ਆਵਾਜ਼ ਨਾ ਪਤਾ ਨਹੀਂ ਲੱਗਦਾ ਇੱਥੇ ਵੀਡੀਓ ਚੰਗੀ ਨਹੀਂ ਬਣਦੀ।
ਠੀਕ ਹੈ ਜੀ। ਠੀਕ। ਇੱਥੇ ਬਹਿ ਜਾ।
ਲਓ ਜੀ, ਹਾਂਜੀ ਹਾਂ, ਬੈਠੋ ਜੀ, ਬੈਠੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਪਿੰਡ ਕਿਹੜਾ ਜੀ?
jodhpur.
jodhpur Pakhar ਪਿੰਡ ਹੈ ਜੀ। ਠੀਕ, ਲਾਭ ਸਿੰਘ ਗਿੱਲ, ਵਾਹ ਬਾਈ ਬਾਈ ਜੀ ਬਨਾਸ ਵੀ ਬਹੁਤ ਧੰਨਵਾਦ ਤੁਹਾਡਾ।
ਹਾਂ, ਲਾਭ ਸਿੰਘ ਗਿੱਲ। ਹਾਂ ਹਾਂਜੀ।
ਤੇ ਤੁਸੀਂ F M ਸੁਣਦੇ ਹੋ ਜੀ?
ਹਾਂ ਜੀ।
ਤੁਹਾਡੇ ਕੋਲ ਰੇਡੀਓ ਹੈ ਕਿ ਮੋਬਾਈਲ ਤੇ ਸੁਣਦੇ ਹੋ?
ਮੋਬਾਈਲ ਤੇ।
ਅੱਛਾ ਜੀ, ਰੇਡੀਓ ਹੈ ਨਹੀਂ ਜੀ ਆਪਣੇ ਕੋਲੇ?
ਰੇੜਕਾ ਹੈਗਾ, ਰੇੜਕਾ ਤਾਂ ਲਾ ਨਹੀਂ, ਮੋਬਾਈਲ ਹੀ ਚਲਾ ਲੈਂਦੇ ਆ।
ਮੋਬਾਈਲ ਤੇ ਚਲਾਉਂਦੇ ਹੋ। ਤੇ ਇੱਕ ਗੱਲ ਹੋਰ ਪੁੱਛਣਾ ਜੀ ਤੁਹਾਨੂੰ ਮੈਂ ਵੀ ਜੇਕਰ ਤੁਸੀਂ ਜ਼ਿਆਦਾਤਰ ਰੇਡੀਓ ਤੇ ਕੀ ਪ੍ਰੋਗਰਾਮ ਜ਼ਿਆਦਾ ਸੁਣਦੇ ਹੋ?
ਹਾਂ। ਅੱਛਾ ਜੀ। ਅੱਛਾ। ਪ੍ਰੋਗਰਾਮ ਜੀ ਜਿਹੜਾ ਇੱਕ ਤਾਂ ਤੜਕੇ ਆਉਂਦਾ ਹੈ ਦਸ ਵਜੇ, ਸੌ ਸੁਹਾਣੀ ਚੱਲਦਾ, ਕਿਹੜਾ ਚੱਲਦਾ ਮੇਰੇ ਯਾਦ ਨਹੀਂ ਆਇਆ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂ, ਤੇ ਫਿਰ ਬਾਰਾਂ ਸਵਾ ਬਾਰਾਂ ਵਜੇ ਚੱਲਦਾ, ਉਹ ਵੀ ਸੁਣ ਲੈਂਦੇ ਆ।
ਅੱਛਾ ਅੱਛਾ ਜੀ, ਅੱਛਾ
ਫਿਰ ਆਥਣੇ ਚੱਲਦਾ ਸੱਤ ਵਜੇ, ਉਹ ਵੀ ਸੁਣ ਲੈਂਦੇ ਆਗੇ।
ਅੱਛਾ ਜੀ, ਠੀਕ ਹੈ ਜੀ।
ਸੋ ਜਿੰਨੇ ਆਈ ਜਾਂਦੇ ਉਨੇ ਸੁਣਦੇ ਆ ਜੀ। ਵਧੀਆ ਪ੍ਰੋਗਰਾਮ ਬਹੁਤ ਵਧੀਆ।
ਅੱਛਾ ਜੀ, ਅੱਛਾ ਜੀ। ਤੇ ਰੇਡੀਓ 'ਚ ਕੁਝ ਸਿੱਖਣ ਨੂੰ ਵੀ ਮਿਲਦਾ ਜੀ?
ਹਾਂ, ਸਿੱਖਣ ਨੂੰ ਵਧੀਆ। ਹਾਂ ਹਾਂ, ਸਾਰਾ ਕੁਝ ਮਿਲਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ
ਤੇ ਭਾਵ ਵਗੈਰਾ ਵੀ ਦੱਸਦੇ ਹੈਗੇ।
ਹਾਂ ਹਾਂ ਜੀ,
ਅੱਛਾ, ਖੇਤੀਬਾੜੀ ਦਾ ਕੋਈ ਸੰਬੰਧ ਪ੍ਰੋਗਰਾਮ ਸੁਣਦੇ ਹੋ?
ਉਹ ਵੀ ਸੁਣਦੇ ਆ ਜੀ। ਹਾਂ ਹਾਂ, ਵਧੀਆ।
ਅੱਛਾ ਜੀ। ਤੇ ਕੋਈ ਅਹ, ਖੇਤੀਬਾੜੀ 'ਚ ਕੀ ਕੁਝ ਸਿੱਖਣ ਨੂੰ ਮਿਲਦਾ ਹੈ?
ਸਿੱਖਣ ਨੂੰ ਜੀ ਆਹ ਸਾਰਾ ਕੁਝ ਹੀ ਦੱਸਦੇ ਨੇ ਇਹ ਵਧੀਆ। ਜੇ ਆਪਾਂ ਦ- ਜਿਵੇਂ ਕੋਈ ਬੁੱਝੇ ਬਾਝੇ ਕਾਹੇ ਤੇ ਕੁਛ ਹੀ ਚੀਜ਼ਾਂ ਹੁਣ ਐਂ ਯਾਦ ਨਹੀਂ ਰਹਿੰਦਾ, ਮਤਲਬ ਵੀ ਬਥੇਰਾ ਕੁਛ ਦੱਸਦੇ ਆ।
ਅੱਛਾ, ਕੰਮ ਬਾਰੇ ਉਹ ਦੱਸਦੇ ਆ, ਹਾਂ। ਅੱਛਾ
ਬਾਕੀ ਉਹ ਬਿਮਾਰੀਆਂ ਠਮਾਰੀਆਂ ਦਾ ਉਹ ਵੀ ਵਧੀਆ।
ਅੱਛਾ, ਇਹ ਵੀ ਵਧੀਆ ਦੱਸਦੇ ਆ, ਹਾਂ, ਮਤਲਬ ਕਿ ਪੌਦਿਆਂ ਨੂੰ ਬਿਮਾਰੀਆਂ ਲੱਗਦੀਆਂ ਨੇ, ਹਾਂ।
ਹਾਂ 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 ਜੀ ਹਾਂ, ਜਿਵੇਂ ਗੋਡੇ ਗੁੱਡਿਆਂ ਤੋਂ ਤੇ ਹੋਰ ਸਾਰੇ ਕਾਹੇ ਤੋਂ ਵਧੀਆ ਦੱਸਦੇ ਨਾ।
ਅੱਛਾ, ਵਾਹ ਜੀ ਵਾਹ।
ਹਾਂ
ਤੇ ਇੱਕ ਗੱਲ ਹੋਰ ਪੁੱਛਣਾ ਜੀ, ਚਲੋ ਮੈਂ ਤੇ ਭੈਣਾਂ ਦਾ ਕੋਈ ਪ੍ਰੋਗਰਾਮ?
ਹਾਂਜੀ, ਉਹ ਵੀ ਸੁਣ ਲੈਂਦੇ ਆ।
ਅੱਛਾ ਜੀ।
ਹਾਂ ਜੀ, ਉਹ ਵੀ ਸੁਣਦੇ ਆ ਵਧੀਆ।
ਤੇ ਤੁਹਾਨੂੰ ਕੋਈ ਜਦੋਂ ਰੇਡੀਓ ਸੁਣਦੇ ਹੋ, ਤੁਹਾਨੂੰ ਕੋਈ ਲੜਦਾ ਨਹੀਂਗਾ ਜਾਂ ਕਹਿੰਦੇ ਨਹੀਂ ਵੀ ਇਹ ਕੀ ਸੁਣੀ ਜਾਂਦਾ?
ਹਾਂਜੀ। ਨਾ ਜੀ, ਨਾ ਨਾ, ਕੋਈ ਨੀ ਆਦਾ, ਕੋਈ ਨੀ ਆਦਾ ਕੁਛ ਵੀ।
ਅੱਛਾ ਅੱਛਾ ਅੱਛਾ
ਉਹ ਜਦੋਂ ਧੂਈ ਧਾਈ ਤੇ ਬੈਠੇ ਹੁੰਦੇ ਆ, ਉਦੋਂ ਕਹਿ ਦਿੰਦੇ ਆ ਵੀ ਬੰਦ ਕਰ ਲੋ ਜਾਂ ਕਿਉਂ।
ਅੱਛਾ, ਬੰਦ ਕਰ ਲੈ।
ਹਾਂ, ਉਦੋਂ ਵੀ ਹੋਰ ਗੱਲਾਂ ਕਰਦੇ ਆ ਕੋਈ ਵੀ ਬੰਦ ਕਰ ਲੋ, ਪਰ ਫੇਰ ਵੀ ਪਰੇ ਲਾ ਲੈਂਦੇ ਆ ਮੱਖਣ ਤੇ ਮੈਂ ਤਾਂ।
ਹਾਂ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ
ਤੇ ਇੱਕ ਹੋਰ ਹੈ ਜੀ, ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਹੈ ਜੇ ਕੋਈ ਤੁਹਾਡਾ ਫੋਨ ਲੱਗ ਜਾਂਦਾ ਹੈ?
ਹਾਂ, ਪੂਰੀ ਵਧੀਆ ਜੀ।
ਅੱਛਾ, ਪੂਰੀ ਵਧੀਆ ਜੀ ਅਸਲ, ਹਾਂ।
ਹਾਂ, ਪੂਰੀ ਅਸਲ ਜਮਾ। ਹਾਂ ਹਾਂ,
ਤੇ ਜ਼ਿਆਦਾਤਰ ਕਿਹੜੇ ਗਾਣੇ ਦੀ ਫਰਮਾਇਸ਼ ਕਰਦੇ ਸੀ?
ਜ਼ਿਆਦਾ ਤਾਂ ਅਸੀਂ ਜੀ ਆਹ ਸਦੀਕ ਦੇ, ਮਾਨਕ ਦੇ, ਹਾਂ, ਇਹੋ ਜਿਹੇ ਗਾਣਿਆਂ ਨੂੰ ਵੱਧ ਕਰਦੇ ਆ।
ਪੁਰਾਣੇ। ਵਾਹ, ਅੱਛਾ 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 ਅੱਛਾ, ਠੀਕ।
ਹਾਂ, ਹਿੰਦੀ ਘੱਟ ਸੁਣਦੇ ਆ, ਵੀ ਇਹਨਾਂ ਨੂੰ ਵੱਧ ਸੁਣਦੇ ਆ।
ਹਾਂ, ਆਪਣੇ ਮਾਹੌਲ ਦੇ ਗਾਣੇ ਨਹੀਂ ਹੈਗੇ ਉਹ, ਹਾਂ ਹਾਂ।
ਹਾਂ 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 ਹਾਂ।
ਤੇ ਇੱਕ ਹਾਂ,
ਮਾਣਕ ਦੇ ਗਾਣੇ ਬਹੁਤ ਘੱਟ।
ਤੂੰ ਖੜ ਜਾ, ਤੂੰ
ਉਰਾਂ ਆ ਜਾਓ ਜੀ, ਆ ਜਾਓ, ਕੋਈ ਗੱਲ ਨਹੀਂ, ਇੱਥੇ ਆ ਜਾਓ। ਹਾਂ, ਮਾਈਕ ਲੱਗਿਆ ਇੱਥੇ, ਤੁਸੀਂ ਆ ਜਾਓ, ਆ ਜਾਓ, ਆ ਜਾਓ, ਕੋਈ ਨੀ, ਕੋਲੇ ਆ ਜਾਓ ਮਾੜਾ ਜਿਹਾ ਆਪਣੇ ਇਹ ਵੀ।
ਇੱਧਰ ਆ ਜਾ, ਇੱਧਰ ਆ ਜਾ। ਹਾਂ, ਦੱਸ ਦੱਸ।
ਹਾਂ, ਥੋੜਾ ਮਾਈਕ ਲੱਗਿਆ ਇੱਥੇ, ਮੈਂ ਤਾਂ ਹਾਂਜੀ ਹਾਂ, ਕੋਈ ਗੱਲ ਨਹੀਂ, ਕੋਈ ਖੜ ਜਾਣੇ ਇੱਥੇ।
ਬਹਿ ਜਾ, ਬਹਿ ਜਾ ਇੱਥੇ ਨਾਲ ਐ ਖੜ ਜਾ।
ਹਾਂਜੀ ਹਾਂ, ਦੱਸੋ, ਮਾਨਕ ਦੇ ਬਹੁਤ ਘੱਟ ਆਉਂਦੇ ਜੀ, ਇਹ ਤੁਹਾਡੀ ਬੜੀ ਗੱਲ ਵਧੀਆ ਹੈਗੀ।
ਖੜ ਜਾ ਜਾ।
ਤੇ ਮਾਨਕ ਜ਼ਿਆਦਾ ਪਸੰਦ ਕਰਦੇ ਜੀ?
ਹਾਂਜੀ।
ਮਾਨਕ ਕਾਹਦੇ ਪਸੰਦ ਕਰਦੇ ਜੀ ਜ਼ਿਆਦਾ, ਪਹਿਲਾਂ ਦੱਸੋ।
ਮਾਣਕ ਦੀ ਉਹ ਕੁ- ਕੁੜੀਆਂ ਨੂੰ ਲੋਕ ਮਾੜੀਆਂ ਕਹਿੰਦੇ ਨੇ, ਕੁੜੀਆਂ ਚੰਗੀਆਂ।
ਅੱਛਾ ਅੱਛਾ, ਮੈਂ ਸਮਝ ਗਿਆ ਵੀ ਉਹ ਮਾਨਕ ਸਾਹਿਬ ਆ ਨਾ ਜੀ, ਕੋ ਗਾਣੇ ਚੰਗੇ ਗਾਉਂਦੇ, ਵਧੀਆ ਗਾਉਂਦੇ ਆ।
ਹਾਂ, ਕਲੀਆਂ ਦਾ ਕਲੀਆਂ ਦਾ ਬਾਦਸ਼ਾਹ।
ਆਪਣੇ ਆਪਣੇ ਸੱਭਿਆਚਾਰ ਦੇ ਮੇਚ ਦੇ ਗੱਲ ਹੁੰਦੇ ਵਧੀਆ ਗਾਣੇ।
ਹਾਂ ਜੀ, ਹਾਂ ਹਾਂ।
ਹਾਂ ਹਾਂ। ਤੇ ਇੱਕ ਹੋਰ ਜੀ, ਤੜਕੇ ਉੱਠ ਕੇ ਵਜਾਉਣ ਲੱਗ ਜਾਣਾ, ਵਜਾਉਣ ਸੀ ਗਾਣਾ?
ਹੂੰ। ਤੜਕੇ ਵੀ ਲੱਗ ਜਾਣਾ ਮੈਂ ਤਾਂ, ਜਦੋਂ ਉੱਠਦਾ ਛੇ ਵਜੇ, ਉਹ ਉਦੋਂ ਵੀ ਗੁਰਬਾਣੀ ਵੀ ਸੁਣ ਲੈਂਦੇ ਆ।
ਅੱਛਾ। ਅੱਛਾ ਜੀ।
ਚੱਲਦੀ ਹੁੰਦੀ ਹੈ ਜਿਹੜੀ, ਹਾਂ।
ਹਾਂਜੀ।
ਹਾਂ।
ਚਲੋ, ਲਾਭ ਸਿੰਘ ਹੈ ਤੁਹਾਡਾ ਨਾਮ ਜੀ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਹਾਂ। ਹਾਂਜੀ।
ਤੇ ਤੁਹਾਡੀ ਲੋ ਮਤਲਬ ਕਿ YouTube ਤੇ ਤੁਹਾਡੀ ਵੀਡੀਓ ਚੜਾਈ ਜਾਊਗੀ, ਠੀਕ ਹੈ ਨਾ ਉੱਥੇ?
ਕੋਈ ਨਹੀਂ, ਤੇ ਹਾਂ, ਉਧਰੋਂ ਆ ਕਾਕਾ ਇਹ ਵੀ ਆਪਣਾ ਬੰਦਾ ਹੀ ਹੈ।
ਹਾਂ, ਬਸ ਠੀਕ ਹੈ ਜੀ।
ਹਾਂ।
ਹਾਂਜੀ, ਚਲੋ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ ਜੀ।
ਮਿਹਰਬਾਨੀ।
ਚੰਗਾ ਜੀ, ਧੰਨਵਾਦ।
ਠੀਕ ਹੈ ਜੀ, ਚਾਹ ਪੀ ਅੱਗੇ ਚਾਹ।
ਬਸ ਜੀ, ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਠੀਕ ਹੈ ਜੀ। ਠੀਕ ਹੈ।
ਮਾਣਕ।